ਬਦ ਤੁਸੀਂ ਅੱਜ ਆਰ ਦੇ ਚਰਨ ਯੂਨੀਅਨ ਸਪੈਸ਼ਲਿਟੀ ਹਸਪੀਟਲ ਵਿੱਚ ਆਏ ਹੋ ਸਾਡਾ ਜੋ ਮੇਨ ਏਮ ਹੈ ਇਸ ਕਾਨਫਰੰਸ ਦੇ ਰਾਹੀਂ ਇੱਕ ਜਾਗਰੂਕਤਾ ਫਲਾਉਂਦਾ ਹੈ ਇੱਕ ਸਰਜਰੀ ਕੀਤੀ ਸੀ ਅਸੀਂ ਇੱਥੇ 22 ਮਹੀਨ ਨੂੰ ਲਾਸਟ ਮੰਥ ਉਹ ਇੰਨੀ ਰੇਅਰ ਸਰਜਰੀ ਹੈ ਕਿ ਬਹੁਤ ਹੀ ਘੱਟ ਜਗ੍ਹਾ ਤੇ ਉਹ ਕੀਤੀ ਜਾਂਦੀ ਹੈ ਬਟ ਇਹ ਕਹਿਣਾ ਕਿ ਉਹ ਸਰਜਰੀਜ਼ ਜਾਂ ਆਬਜੇ ਪੇਸ਼ੈਂਟ ਨਹੀਂ ਹੁੰਦੇ ਇਹ ਨਹੀਂ ਹੈ ਬਹੁਤ ਕਾਮਨ ਹੈ ਆਪਾਂ ਸੁਣਦੇ ਕਿਸ ਦਾ ਹੱਥ ਕੱਟਿਆ ਗਿਆ ਪਰ ਆਪਕਾ ਦੇ ਨਹੀਂ ਸੁਣਦੇ ਕਿ ਉਹ ਦੁਬਾਰਾ ਕੱਟਿਆ ਵਾ ਬਿਲਕੁਲ ਲੱਗ ਹੋਇਆ ਵਾ ਵਾਪਸ ਲਾਇਆ ਜਾ ਸਕੇ ਸਰ ਜਿਹੜਾ ਕਿੱਦਾਂ ਕੱਟਿਆ ਗਿਆ ਸਾਹਤ ਨਾਲ ਜਿਹੜਾ ਕੀ ਘਟਣਾ ਸੀ ਕੀ ਘਟਣਾ ਸੀ ਤੇ ਕਿਸ ਤਰ੍ਹਾਂ ਹਾਥ ਇੱਥੇ ਪਹੁੰਚਾਇਆ ਸੀ ਇਹ ਸਰ ਫੂਡ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਕੰਮ ਕਰਦੇ ਆ ਤਾਂ ਉਸ ਟਾਈਮ ਤੇ ਇਹਨਾਂ ਦਾ ਮਿਕਸਰ ਜਿਵੇਂ ਆਪਾਂ ਕਹਿੰਨੇ ਆ ਆਟਾ ਜਿਵੇਂ ਮਿਕਸ ਕਰਦਾ ਉਸ ਸਾਫ ਸੀ ਉਵੇਂ ਮਿਕਸਿੰਗ ਵਾਲੀ ਮਸ਼ੀਨ 'ਚ ਇਹਨਾਂ ਦਾ ਹੱਥ ਆ ਗਿਆ ਸੀਗਾ ਐਂਡ ਹੱਥੇ ਅਲੱਗ ਇੱਕ ਬੋਰੀ ਵਿੱਚ ਲੈ ਕੇ ਆਏ ਸੀ ਸਾਡੇ ਕੋਲ ਬਾਂ ਅਲੱਗ ਸੀ ਤੇ ਹੱਥ ਇੱਕ ਅਲੱਗ ਬੋਰੀ ਵਿੱਚ ਲੈ ਕੇ ਆਏ ਸੀ ਕਿੰਨਾ ਚੈਲੈਂਜਿੰਗ ਸੀਗਾ ਸਰ ਬੇਕੋ ਸਰ ਇਹ ਚੈਲੈਂਜਿੰਗ ਦੋ ਤਰ੍ਹਾਂ ਨਾਲ ਬੰਦ ਹੈ ਸਭ ਤੋਂ ਜ਼ਿਆਦਾ ਇੱਕ ਤਾਂ ਜਦੋਂ ਸਰੀਰ ਤੋਂ ਕੋਈ ਅੰਗ ਅਲੱਗ ਹੋ ਜਾਂਦਾ ਹੈ ਉਦੋਂ ਉਹਦੀ ਬਲੱਡ ਸਪਲਾਈ ਖਤਮ ਹੋ ਜਾਂਦੀ ਹੈ ਤਾਂ ਕੁਝ ਦਿਨ ਤੱਕ ਤੁਹਾਨੂੰ ਵੀ ਪਤਾ ਕਿ ਬਲੱਡ ਸਪਲਾਈ ਖਤਮ ਹੋ ਜੇ ਦੁਬਾਰਾ ਨੂੰ ਜ਼ਿੰਦਾ ਕਰਨਾ ਬਹੁਤ ਔਖੀ ਚੀਜ਼ ਹੈ ਇੱਕ ਤਾਂ ਕਵਿਕ ਰਿਸਪੌਂਸ ਸਭ ਤੋਂ ਜ਼ਰੂਰੀ ਹੈ ਤੇ ਦੂਸਰਾ ਸਰਜਿਕਲ ਟੈਕਨੀਕ ਜਿਹੜੀ ਹੈ ਉਹਨੀ ਸਹੀ ਹੋਣੀ ਚਾਹੀਦੀ ਹੈ ਕਿ ਉਹਦੇ ਵਿੱਚ ਜਿਹੜੀ ਨਸਾਂ ਪਜੋੜੀਆਂ ਹਨ ਉਹਨਾਂ 'ਚ ਕੋਈ ਕਲੌਟ ਨਾ ਆਵੇ ਜਿਹੜੀ ਹੱਡੀਆਂ ਹੈ ਬਿਲਕੁਲ ਸਹੀ ਜੁੜਨ ਤਾਂ ਕਿ ਉਹ ਹਿੱਲਣ ਨਾ ਤਾਂ ਕਿ ਇਹ ਬਚ ਸਕੇ ਕਿਨੇ ਟਾਈਮ ਦੇ ਵਿੱਚ ਲਿਆਂਦਾ ਜਾਵੇ ਤਾਂ ਆਪੇ ਜਿਹੜਾ ਸਰ ਬੈਸਟ ਟਾਈਮ ਮੰਨਿਆ ਜਾਂਦਾ 6 ਘੰਟੇ ਦੇ ਅੰਦਰ ਪਰ देयर ਆਰ ਸਟੱਡੀਜ਼ ਕੇਸਿਸ ਹੈਗੀਆਂ ਜਿੱਥੇ 24 24 48 48 ਘੰਟੇ ਬਾਅਦ ਵੀ ਪਰ ਜੇ ਬੈਸਟ ਰਿਜ਼ਲਟ ਕਹੇ ਜਾਂ ਤਾਂ ਉਹ 6 ਘੰਟੇ ਆਚੀ ਮੰਨੇ ਜਾਂਦਾ ਇਸ ਤਰ੍ਹਾਂ ਮੈਂ ਕੋਲ ਆਵਾ ਮੈਕਰੋਸ ਕਿੱਦਾਂ ਦੀਆਂ ਜੀ ਮਾਈਕਰੋ ਸਰਜਿਕਲ ਟੈਕਨੀਕਸ ਨਾਲ ਜਿੱਦਾਂ ਜੁਰਕੀ ਤੇ ਆ ਸਰ ਇਹਦੀ ਆਪਣੀ ਹੱਥ ਦੀਆਂ ਨਸਾਂ ਬਹੁਤ ਪਤਲੀਆਂ ਹੁੰਦੀਆਂ ਨਾਰਮਲ ਆਪਾਂ ਜੀ ਨੰਗੀ ਅੱਖ ਨਾਲ ਉਹਨੂੰ ਰਿਪੇਅਰ ਕਰਨ ਜਾਈਏ ਤਾਂ ਉਹ ਪੋਸਿਬਿਲਿਟੀ ਹੀ ਨਹੀਂ ਹੋ ਪਾਂਦੀ ਫਿਰ ਅਸੀਂ ਮਾਈਕਰੋ ਸਰਜਿਕਲ ਟੈਕਨੀਕਸ ਨਾਲ ਜਿਹੜੇ ਟਾਂਕੇ ਲਿੱਤੇ ਜਾਂਦੇ ਹੋ ਆਪਣੇ ਵਾਲਾਂ ਤੋਂ ਵੀ ਪਤਲੇ ਹੁੰਦੇ ਐ ਐਂਡ ਆਪਾਂ ਨਾਰਮਲ ਅੱਖ ਨਾਲ ਵੀ ਸ਼ਾਇਦ ਉਹਨਾਂ ਨੂੰ ਦੇਖ ਨਹੀਂ ਪਾਂਦੇ ਤੇ ਉਹ ਆਪਾਂ ਰਿਪੇਅਰ ਕਰਦੇ ਐ ਇਹ ਜੰਟਲ ਟੈਕਨੀਕਸ ਇਹਨਾਂ ਦੀਆਂ ਪ੍ਰੋਸੀਜਰ ਫਾਲੋ ਕਰਦੇ ਹੋਏ ਫਿਰ ਇਸ ਚੀਜ਼ ਨੂੰ ਕੀਤਾ ਜਾਂਦਾ ਕਿ ਕਿੰਨੇ ਜਿੱਥੇ ਪੁਰਾ ਕੰਮ ਕਰਦਾ ਸਰ ਦੇਖੋ ਪੂਰਾ ਵਰਕ ਕਰਨਾ ਤਾਂ ਸ਼ਾਇਦ ਓਵਰ ਐਸਟੀਮੇਟ ਹੈ ਆਪੇ ਹੀ ਕੰਮ ਦਾ ਬਿਕੋਜ਼ ਨਸਾਂ ਵੀ ਕੱਟੀਆਂ ਜਾਂਦੀਆਂ ਕਰੰਟ ਦੀਆਂ ਨਸਾਂ ਵੀ ਕੱਟੀਆਂ ਜਾਂਦੀਆਂ ਪਹਿਲੇ ਜਦੋਂ ਇੱਕ ਵਾਰੀ ਸੇਵ ਹੋ ਜਾਂਦਾ ਉਸ ਤੋਂ ਬਾਅਦ ਵੀ ਫਿਜ਼ੀਓਥੈਰੇਪੀ ਲੰਬੇ ਟਾਈਮ ਤੱਕ ਚੱਲਦੀ ਹੈ ਜੇ ਕੁਝ ਮਾਈਨਰ ਐਡਜਸਟਮੈਂਟਸ ਕਰਕੇ ਆਪਾਂ ਹੈਂਡ ਨੂੰ ਗੁੱਡ ਫੰਕਸ਼ਨਲ ਹੈਂਡ ਦੇ ਸਕਦੇ ਹਾਂ ਮੇਬੀ ਨਾਟ ਕੰਪਲੀਟਲੀ ਨਾਟ ਛੱਸ ਟਾਈਮ ਕੇ ਸਰ ਅੜੀ ਕੋਸਤ ਨਾ ਮੈਂ ਸਭ ਪਹਿਲਾਂ ਸਾਡੇ ਕੋਲ ਇੱਕ ਆਇਆ ਸੀਗਾ ਉਹ ਪੂਰਾ ਗੰਨੇ ਦੀ ਮਸ਼ੀਨ ਸੀ ਰਾਬ ਦਾ ਲੈ ਕੇ ਆਇਆ ਸੀ ਸਿਰ ਦੀ ਚਮੜੀ ਹੱਥ ਲੈ ਕੇ ਆਏ ਸੀ ਅਸੀਂ ਉਹ ਵੀ ਜੋੜੀ ਸੀ ਉਸੀਂ ਚੜ ਬਾਤ ਚੁੱਕਾ ਪਾ ਸਰ ਇੱਕ ਪੁਰਾਣਾ ਵਾਲਾ ਹਾਂ ਜੀ ਰਿਹਾ ਜੋੜਿਆ ਸੀ ਉਹਦੇ ਵਾਰੇ ਪਾਟ ਨਹੀਂ ਕਰਦਾ ਸੀਗਾ ਬਸ ਜੋਕ ਸਿਸਟਮ ਨਾਲ ਉਹਨੇ ਕੋਈ ਤਲਾ ਸੀਗਾ ਹਾਂਜੀ ਹੈ ਜੀ ਅਸੀਂ ਲੱਕੀ ਸੀ ਸਾਨੂੰ ਇਹਦੀ ਵੀ ਜੋਕ ਸਿਸਟਮ ਦੀ ਲੋੜ ਨਹੀਂ ਪਈ ਉਹ ਹੁੰਦਾ ਕੀ ਹੈ ਕਿ ਕਈ ਵਾਰੀ ਖੂਨ ਧਿਆਨ ਵਾਲੀ ਨਸਾਂ ਦਾ ਚਲਦੀਆਂ ਹਨ ਖੂਨ ਵਾਪਸ ਲੈ ਜਾਣ ਵਾਲੀਆਂ ਜਿਹਨੂੰ ਆਪਾਂ ਵੇਨਸ ਕਹਿੰਦੇ ਆ ਉਹ ਵਰਕ ਨਹੀਂ ਕਰਦੀਆਂ ਕਈ ਵਾਰੀ ਐਂਡ ਇਟ ਇਜ਼ ਕਾਮਨ ਉਹਨਾਂ ਨੂੰ ਖੂਨ ਗੰਦਾ ਇਕੱਠਾ ਨਾ ਹੋਵੇ ਅੰਦਰ ਉਹਦੇ ਵਾਸਤੇ ਜੋਕ ਲਾਈ ਜਾਂਦੀ ਹੈ ਪਰ ਇਹੀ ਚੀਜ਼ ਨੂੰ ਧਿਆਨ ਰੱਖਦੇ ਹੋਏ ਉਹਨਾਂ ਦਾ ਬਲੌਕ ਉਹਨਾਂ ਬਹੁਤ ਕਾਮਨ ਹੈ ਅਸੀਂ ਟੋਟਲ ਉਹ ਖੂਨ ਲਜਾਣ ਵਾਲੀਆਂ ਬੀਨਸ ਨੂੰ 6 ਬੀਨਸ ਰਿਪੇਅਰ ਕੀਤੀਆਂ ਸੀਗੀਆਂ ਜਸਟ ਹੀ ਉਹੀ ਕੰਪਲਿਕੀਸ਼ਨ ਨੂੰ ਅਵੋਇਡ ਕਰਕੇ ਪਾਸਲੇ ਵਰਕ ਉਦੈ ਹੀ ਕਰੇਗਾ ਹੱਥ ਜਿੰਨਾ ਪਹਿਲਾਂ ਨਹੀਂ ਸਰ ਜਿਵੇਂ ਮੈਂ ਪਹਿਲਾਂ ਕਿਹਾ ਵੀ ਫਿਜ਼ੀਓਥੈਰੇਪੀ ਇਟ ਇਜ਼ ਅ ਗੁੱਡ ਹੈਡ ਬਟ ਨੋਟ ਲਾਈਕ ਅ ਨਾਰਮਲ ਕਿੰਨਾ ਕਿਨੇ ਦੇ ਫਿਜ਼ੀਓਥੈਰੇਪੀ ਦਰੋ ਸਰ ਘੱਟੋ ਘੱਟ 6 ਮਹੀਨੇ ਤਾਂ ਲੱਗ ਹੀ ਸਰ ਕਿੰਨੇ ਪਰਸੈਂਟ ਵਰਕ ਕਰੋਗੇ ਸਰ 60 ਤੋਂ 80 ਪਰਸੈਂਟ ਦਾ ਕਰ ਜਾ ਡਿਪੈਂਡਿੰਗ ਔਨ ਪੇਸ਼ੈਂਟ ਦੀ ਆਪਦੀ ਰਿਕਵਰੀ ਐਂਡ ਕਹਿ ਲੋ ਕਿੰਨਾ ਕੋਈ ਫੋਲੋ ਕਰਦੀ ਹੈ ਇਸ ਚੀਜ਼ ਨੂੰ ਸਰ ਪਹਿਲਾਂ ਨਾਲੋਂ ਕੋਈ ਜਿੰਨੀ ਤੇ ਬਣੋ ਚੀ ਹੁਣ ਕੋਈ ਚੇਂਜ ਹੋ ਜੇ ਪਹਿਲਾਂ ਜਿਹੜਾ ਪਹਿਲਾਂ ਬਹੁਤ ਟਾਈਮ ਲੱਗਦਾ ਸੀ ਹੁਣ ਕੋਈ ਬਿਲਕੁਲ ਸਰ ਪਹਿਲਾਂ ਜਿਹੜੀਆਂ ਇੰਨੀਆਂ ਫਾਈਨ ਟੈਕਨੀਕਸ ਨਹੀਂ ਹੁੰਦੀਆਂ ਸੀਗੀਆਂ ਕਿ ਇਹਨੇ ਮਾਈਕਰੋ ਸਰਜਿਕਲ ਟੈਕਨੀਕਸ ਨਹੀਂ ਹੁੰਦੀਆਂ ਸੀ ਪੋਸਟ ਆਪਰੇਟਿਵ ਕੇਅਰ ਜਿਵੇਂ ਆਪਾਂ ਕਹਿੰਦੇ ਇਟ ਇਜ਼ ਨਾਟ ਜਸਟ ਕੀ ਆਪਰੇਸ਼ਨ ਦੇ ਟਾਈਮ ਕੀ ਕੀਤਾ ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਦੀ ਬਹੁਤ ਬਲੀਡਿੰਗ ਹੁੰਦੀ ਹੈ ਉਹ ਸਾਰਾ ਕੇਅਰ ਜਿਹੜੀ ਹੁੰਦੀ ਹੈ ਆਈ ਸੀ ਯੂ ਕੇਅਰ पेसेंट ना तो आप ज़्यादा बहुत ब्लड दे के गुण गाड़ा कर सकते हैं ना ही बहुत ब्लड डिगन दे सकते हैं तो ये सारिया टैक्निक जो है ये कोई ऐ नहीं कह ऑपरेशन ही इला है उस तो बाद अठ तो दस दिन की जो क्रिटिकल टाइम है वो सारा ही बहुत इंपरूव होया विड टाइम मेडिसन बहुत इंपरूव हो जिन्ना ब्लड सप्लाई बढ़ती है ये फिर विड टाइम्स आने वाले समय से असी होप करते हैं कि सक्सैस रेट होर बच सकते हैं ਸਰ ਮੈਡੀਸਿਨ ਬੰਦ ਆਫਟਰ 21 ਡੇਸ ਜਦੋਂ ਆਪ ਨੂੰ ਸ਼ੋਰ ਹੋ ਜਾਂਦਾ ਹੈ ਕਿ ਇਹ ਹੁਣ ਹੱਥ ਨੂੰ ਕੁਝ ਨਹੀਂ ਹੋ ਰਿਹਾ ਤਾਂ ਅਸੀਂ ਉਹਨੂੰ ਬੰਦ ਕਰ ਸਕਦੇ ਹਾਂ ਅਸੀਂ ਫਿਊਚਰ ਦੇ ਵਿੱਚ ਇਸੇ ਬਾਹ ਨਾਲ ਬੰਦਾ ਰੈਗੂਲਰ ਕੋਈ ਵਜਨ ਵਗੈਰਾ ਵੀ ਚੱਕ ਸਕਦਾ ਹੈ ਬਿਲਕੁਲ ਸਰ ਰੈਗੂਲਰ ਵਗੈਰਾ ਵਜਨ ਤਾਂ ਸਰ ਚੱਕ ਸਕਦਾ ਇੰਪੋਰਟੈਂਟ ਫਾਈਨ ਮੂਵਮੈਂਟ ਸ਼ਾਇਦ ਉਹ ਡਿਲੇਡ ਹੋ ਕਿ ਸ਼ਾਇਦ ਨਾ ਆਪਨ ਬਿਲਕੁਲ ਫਾਈਨ ਮੂਵਮੈਂਟ ਬਟ ਅਦਰਵਾਈਜ਼ ਗ੍ਰੋਸ ਮੂਵਮੈਂਟ ਵਜਨ ਵਗੈਰਾ ਤਾਂ ਆਰਾਮ ਨਾਲ ਚੱਕ ਸਕਦਾ ਪੇਸ਼ੈਂਟ ਦਾ ਡਰ ਕਿਦਾਂ ਕੰਟਰੋਲ ਕਰੀਏ ਦਾ ਦਰ ਹੁੰਦਾ ਇੱਕ ਵਾਰੀ ਨਾ ਬੰਦੇ ਵੀ ਮੇਰੀ ਬਾਹ ਦੁਆਰਾ ਜੁੜੀ ਹੈ ਜੀ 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 ਜਾਂ ਕੋਈ ਵੀ ਹਿੱਸਾ ਦੁਆਰਾ ਜੁੜਦਾ ਰਹੇ ਉਹਦੇ ਵਾਸਤੇ ਦਰ ਹੁੰਦਾ ਪੇਸ਼ੈਂਟ ਸਰ ਉਹਦੇ ਵਾਸਤੇ ਨੇ ਸਾਡੇ ਕੋਈ ਹਸਪੀਟਲ ਡੈਡੀਕੇਟਿਡ ਫਿਜ਼ੀਓਥੈਰੇਪੀ ਸੈਂਟਰ ਹੈ ਤਾਂ ਇਸੇ ਤਰ੍ਹਾਂ ਦੇ ਹੋਰ ਵੀ ਪੇਸ਼ੈਂਟ ਹੈ ਕਈ ਵਾਰੀ ਪੂਰਾ ਲੱਗ ਨਹੀਂ ਹੁੰਦਾ ਜਾਂ ਕਾਫੀ ਐਫਜੀ ਟਰਾਮਾ ਸਾਡੇ ਕੋਲ ਆਂਦੀ ਰਹਿੰਦੀ ਹੈ ਤਾਂ ਉਹਦੇ ਵਿੱਚ ਅਸੀਂ ਮੇਨ ਕਮ ਇਹੀ ਹੈ ਕਿ ਅਸੀਂ ਆਪ ਦੇ ਅੰਡਰ ਹੀ ਗਾਈਡੈਂਸ ਦੀ ਫਿਜ਼ੀਓਥੈਰੇਪੀ ਕਰਾਨੀ ਹੈ ਇੱਥੇ ਫਿਜ਼ੀਓਥੈਰੇਪਿਸਟ ਆ ਅਕੋਰਡਿੰਗ ਟੂ ਡਾਕਟਰ ਦੀ ਕੰਸਲਟੇਸ਼ਨ ਨਾਲ ਕੀਤੀ ਜਾਂਦੀ ਹੈ ਅਨ ਆਪ ਦੀ ਅੱਖਾਂ ਸਾਹਮਣੇ ਕੀਤਾ ਪੇਸ਼ੈਂਟ ਨੂੰ ਵੀ ਧੀਰੇ ਧੀਰੇ ਆਪਦੀ ਜੀ ਕੰਫੀਡੈਂਸ ਆ ਜੀ ਸਰ ਏਜ ਫੈਕਟਰ ਵੀ ਕੋਈ ਹੁੰਦਾ ਜੇ ਮੰਨ ਲਓ 50 ਸਾਲ ਤੋਂ ਪਹਿਲਾਂ ਜੀ ਜੀ ਉਹਦੇ 'ਚ ਫਰਕ ਹੈ 50 ਸਾਲ ਤੋਂ ਬਾਅਦ ਹੱਦ ਕਰਦਾ ਜੀ ਤੇ ਇਹ ਏਜ ਫੈਕਟਰ ਕਾਊਂਟਰ ਸਰ ਬਹੁਤ ਸਾਰੇ ਏਜ ਉਹਨਾਂ ਚ ਬਹੁਤ ਇੰਪੋਰਟੈਂਟ ਫੈਕਟਰ ਜਿੰਨੀ ਯੰਗ ਏਜ ਹੁੰਦੀ ਹੈ ਉਨਾਂ ਹੀ ਜ਼ਿਆਦਾ ਇਹਦੇ ਵਿੱਚ ਆਊਟਕਮ ਬੈਟਰ ਰਹਿੰਦਾ ਹੈ ਔਰ ਬਾਕੀ ਜੇ ਡਿਜ਼ੀਜ਼ੇਸ ਹੋਣ ਜਿਵੇਂ ਡਾਇਬੀਟਿਸ ਹੈ ਬੀਪੀ ਹੈ ਸ਼ੂਗਰ ਹੈ ਜਿੰਨਾ ਕਰਕੇ ਨਸਾਂ ਦੀ ਕੰਡੀਸ਼ਨ ਜੋ ਹੈ ਉਹ ਥੋੜੀ ਅੱਛੀ ਨਹੀਂ ਰਹਿੰਦੀ ਤਾਂ ਇਸ ਦੇ ਸਕਸੈਸ ਦੇ ਚਾਂਸ ਘੱਟ ਜਾਂਦੇ ਸਰ ਕਾਸਟ ਦੀ ਗੱਲ ਕਰਤੀ ਜਾਵੇ ਕੋਈ ਕਾਸਟ ਆ ਜਾਂਦੀ ਹੈ ਸਰ ਦੇਖੋ ਕਾਸਟ ਅਸੀਂ ਤਾਂ ਹਮੇਸ਼ਾ ਹੀ ਟਰਾਈ ਕਰਦੇ ਹਾਂ ਕਿ ਪੇਸ਼ੈਂਟ ਦਾ ਭਲਾ ਕੀਤਾ ਜਾਵੇ ਸਭ ਤੋਂ ਇੰਪੋਰਟੈਂਟਲੀ ਪਰ ਫਿਰ ਵੀ ਜੋ ਨਾਰਮਲ ਇਸ ਵਿੱਚ ਸਰਜਿਕਲ ਕਾਸਟ ਆਉਂਦੀ ਹੈ ਸਰਜਰੀ ਦੀ ਐਨੀਵੇਰ ਆਊਂਡ 60 ਟੂ 70000 ਜਿੰਨੀ ਆਉਂਦੀ ਹੈ ਇਹਨਾਂ ਬਾਕੀ ਜੋ ਮੈਡੀਸਿਨਸ ਵਗੈਰਾ ਹੋਵੇ ਬਟ ਨਾਰਮਲ 60 ਟੂ 70000 ਸਰ ਇੰਡੀਆ ਚ ਸਕਸੈਸ ਰੇਟ ਕਿੰਨਾ ਹੈ ਸਰ ਇਨ ਗੁੱਡ ਸੈਂਟਰਸ ਐਂਡ ਜੇ ਅੱਛੀ ਤਰ੍ਹਾਂ ਕੀਤਾ ਜਾਵੇ ਵਿਦ ਗੁੱਡ ਸਰਜਿਕਲ ਟੈਕਨੀਕਸ ਇਹਦਾ ਸਕਸੈਸ ਰੇਟ ਇਵਨ ਅਪ ਟੂ 80% ਜੋ ਅਜੇ ਨਾਰਥ ਵਿੱਚ ਇੰਨਾ ਡਵੈਲਪ ਨਹੀਂ ਹੋ ਪਾ ਰਿਆ ਇਹ ਹੀ ਸਾਡੀ ਇੱਕ ਵਿਜਨ ਹੈ ਕਿ ਅਸੀਂ ਹੌਲੀ-ਹੌਲੀ ਹੋਰ ਵੀ ਆਰਗਨਸ ਜੋੜੀਏ ਆਂਦੇ ਹੈ ਐਂਡ ਇਸ ਨੂੰ ਅਸੀਂ 80 ਤੋਂ ਵੀ ਵੱਧ ਲੈ ਕੇ ਜਾਈਏ ਵੈਰੀਫਾਈਂਡ ਇਨ ਸਰ ਕਿੰਨੀ ਕੇਜ ਤੱਕ ਜਿਹੜਾ ਇਹ ਨੂੰ ਕਰ ਜਾਂਦਾ ਜੇ ਆਪਾਂ ਏਜੈਂਟ ਜੇ ਕੋਈ ਕੁਝ ਬੋਸਾ ਵੀ ਜਾਂਦੇ ਜੇ ਵੀ ਜਲਦੀ ਹੀ ਕਰ ਸਕਦੇ ਕਿੰਨੀ ਕੇਜ ਤੱਕ ਹੁੰਦਾ ਸਰ ਇਹ ਕੋਈ ਫਿਕਸ ਕ੍ਰਾਈਟੇਰੀਆ ਆਪਾਂ ਨਹੀਂ ਕਹਿ ਸਕਦੇ ਜੇ ਆਪ ਨੂੰ ਲੱਗਦਾ ਹੈ ਕਿ ਉਹ ਜੋੜਨ ਵਾਲਾ ਹੈਗਾ ਆਪਾਂ ਨੂੰ ਲੱਗਦਾ ਹੈ ਕਿ ਉਹਦੇ ਵਿੱਚ ਜੋ ਮੇਨ ਨਸਾ ਹੈ ਉਹਨਾਂ ਦਾ ਡੈਮੇਜ ਨਹੀਂ ਹੋਇਆ then ਆਪਾਂ ਨੂੰ ਐਂਡ ਪੇਸ਼ੈਂਟ ਸਹੀ ਟਾਈਮ ਤੇ ਆਇਆ ਹੈ then ਅਟੈਂਪਟ ਤਾਂ ਡੈਫੀਨੇਟਲੀ ਕਰਨਾ ਚਾਹੀਦਾ ਹੈ ਸਰ ਜਿਹੜਾ ਡਾਕਟਰ ਦਾ ਕੁਲਿਫੀਕੇਸ਼ਨ ਕਰਦਾ ਐ ਐਕਸਪੀਰੀਅੰਸ ਕਿੰਨਾ ਕਾਊਂਟ ਕਰਦਾ ਸਰ ਟ੍ਰੇਨਿੰਗ ਕਾਊਂਟ ਕਰਤੀ ਐ ਸਰ ਇੰਪੋਰਟੈਂਟਲੀ ਐਕਸਪੀਰੀਅੰਸ ਟ੍ਰੇਨਿੰਗ ਵੀ ਬੁਕਸ ਵਿੱਚ ਸਭ ਕੁਝ ਲਿਖਿਆ ਕਿਵੇਂ ਜੁੜਦੇ ਐ ਬਟ ਜਿਨ੍ਹਾਂ ਨੂੰ ਰੀਅਲ ਟਾਈਮ ਐਕਸਪੀਰੀਅੰਸ ਐ ਇਹਨੂੰ ਜੋੜਨ ਦਾ ਜਿਨ੍ਹਾਂ ਨੂੰ ਪੋਸਟ ਆਪਰੇਟਿਵ ਇਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ ਐ ਦੀ ਕੰਪਲਿਕੇਸ਼ਨ ਦਾ ਉਹ ਚੀਜ਼ ਜ਼ਿਆਦਾ ਬਹੁਤ ਜ਼ਿਆਦਾ ਇੰਪੋਰਟੈਂਟ ਸਰ ਇਸ ਦਾ ਪੇਸ਼ੈਂਟ ਜਿਹੜਾ ਤੁਹਾਡੇ ਕੋਲ ਕਿੰਨੀ ਦੇਰ ਤੱਕ ਕਿੰਨੀ ਜਲਦੀ ਪਹੁੰਚ ਸਕਦੇ ਤੇ ਜੇ ਦੇਰ ਹੋ ਜਾਂਦੀ ਐ ਉਸ ਕੇਸ ਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਆ ਦੇਵੇ ਸਰ ਵਿਦੀਨ 6 ਹਾਅਰਸ ਪਹੁੰਚਣ ਦਾ ਬੈਸਟ ਹੈ ਪੇਸ਼ੈਂਟ ਵਾਸਤੇ ਪਰ ਜਿੰਨਾ ਪੇਸ਼ੀ ਨੂੰ ਡਿਲੇ ਕਰਦੇ ਰਹਿੰਨੇ ਆ ਉਨਾ ਹੀ ਉਹਦੇ ਸਕਸੈਸ ਹੋਣ ਦੇ ਚਾਂਸਸ ਘਟਦੇ ਜਾਂਦੇ ਆ ਉਹਦੇ ਵਿੱਚ ਫਿਰ ਅਸੀਂ ਆਪਰੇਸ਼ਨ ਦੇ ਟਾਈਮ ਇਹ ਚੀਜ਼ ਦੇਖਦੇ ਹਾਂ ਕਿ ਹੈਂਡ ਦੀ ਕੰਡੀਸ਼ਨ ਕੀ ਹੈ ਜਿਸ ਨੂੰ ਅਸੀਂ ਜੋੜਨ ਵਾਲੇ ਆ ਜੇ ਆਪਾਂ ਨੂੰ ਉਹਦੀ ਨਸਾ ਦੀ ਵੈਸਲਸ ਦੀ ਕੰਡੀਸ਼ਨ ਅੱਛੀ ਨਹੀਂ ਮਿਲਦੀ ਲੱਗਦਾ ਕਿ ਇਸ ਸਾਰਡ ਪੈ ਚੁੱਕਿਆ ਹੈ ਰੈਦਰ ਥੈਨ ਰਿਸਕਿੰਗ ਪੇਸ਼ੈਂਟਸ ਲਾਈਫ ਕਿਉਂਕਿ ਉਸ ਦਾ ਉਹ ਸਾਰਡ ਫੇਰ ਸਰੀਰ 'ਚ ਫੈਲ ਜੇ ਇਨਫੈਕਸ਼ਨ ਸੀਟਸ ਫੈਲ ਜੇ ਅਸੀਂ ਇਹ ਪ੍ਰੀਫਰ ਕਰਦੇ ਆ ਕਿ ਉਸ ਨੂੰ ਫਿਰ ਨਾ ਲੇਤਾ ਸਭ ਦਿਖਿਆ ਰਿਹਾ ਵੀ ਜੇ ਹੱਥ ਲੱਗ ਹੋ ਜਾਂਦਾ ਉਹ ਜਦ ਵੀ ਲੱਗ ਰਿਹਾ ਜੀ ਲੱਗਦਾ ਤੇ ਲੋਕੀ ਜਾਂਦੇ ਵੀ ਹੁਣ ਨਹੀਂ ਜੁੜਨੀ ਦੁਆਰਾ ਤੁਸੀਂ ਇੱਕ ਜੋੜ ਕੇ ਵਧੀਆ ਗੱਲ ਪੁੱਛਦੇ ਉਸੇ ਲੋਕਾਂ ਨੂੰ ਵੀ ਜਾਣਨਾ ਚਾਹ ਰਹੇ ਨੇ ਸਰ ਇਹੀ ਅਸੀਂ ਮਿਸਕਨਸੈਪਸ਼ਨ ਹੈ ਜੋ ਜਾਂ ਲੈਕ ਆਫ ਨੋਲੇਜ ਕਹ ਲਓ ਅਸੀਂ ਉਸ ਤੇ ਹੀ ਥੋੜਾ ਚਾਨਣਾ ਪਾਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਇਹ ਕਿ ਹੱਥ ਹੱਥ ਕਾਫੀ ਸਾਰੇ ਆਰਗਨਸ ਨੇ ਜਿਵੇਂ ਹੱਥ ਹੋ ਗਈ ਲੱਤਾਂ ਹੋ ਗਈਆਂ ਕੰਨ ਹੋ ਗਈ ਸਿਰਦੇ ਜਿਵੇਂ ਗੰਨੇ ਦੀ ਮਸ਼ੀਨ ਚ ਜਾਂ ਕੰਬਾਈ ਵਿੱਚ ਕਾਫੀ ਵਾਰੀ ਆ ਜਾਂਦੇ ਇਵਨ ਮੇਲ ਦਾ ਲਿੰਗ ਵੀ ਹੈ ਇਹ ਸਭ ਚੀਜ਼ਾਂ ਜੋੜੀਆਂ ਜਾ ਸਕਦੀਆਂ ਵਿਦ ਨਾਊ ਟੈਕਨੀਕਸ ਅਵੇਲੇਬਲ ਹੈ ਸਾਡੇ ਕੋਲ ਐਕਸਪਰਟਾਈਜ਼ ਅਵੇਲੇਬਲ ਹੈ ਐਂਡ ਇਹ ਕੋਈ ਸਿੰਗਲ ਪਲਾਸਟਿਕ ਸਰਜਰੀ ਮਾਈਕਰੋ ਸਰਜਿਕਲ ਆਈ ਨਹੀਂ ਹੈਗਾ ਇਹਦੇ ਵਿੱਚ ਪੂਰੀ ਇੱਕ ਟੀਮ ਚਾਹੀਦੀ ਹੈ ਡੈਡੀਕੇਟਿਡ ਟੀਮ ਚਾਹੀਦੀ ਹੈ ਐਂਡ ਵੀ ਹੈਵ ਦਾ ਟੀਮ ਡਾਕਟਰ ਸੁਦਾਂਸ਼ੂ ਬਾਂਸਲ ਜੀ ਹੈ ਇਹਨਾਂ ਨੇ ਜੇ ਬੋਨ ਸਹੀ ਤਰ੍ਹਾਂ ਨਹੀਂ ਆਉਗੀ ਤਾਂ ਉਹ ਨਹੀਂ ਹੋ ਸਕਦਾ ਮੇਰੇ ਜਿਹੜੀ ਰਿਪੇਅਰ ਹੋ ਹਿੱਜੂਗੀ ਜੇ ਪੋਸਟ ਆਪਰੇਟਿਵਲੀ ਜੇ ਆਈਸੀਯੂ ਕੇਅਰ ਅੱਛੀ ਨਹੀਂ ਤਾਂ ਨਹੀਂ ਹੈ ਸਕਦੀ ਤਾਂ ਜਨਰਲ ਪਬਲਿਕ ਨੂੰ ਬੇਸਿਕ ਸਾਡਾ ਇਹੀ ਪਰਪਸ ਹੈ ਕਹਿਣ ਦਾ ਕਿ ਆਪਾਂ ਉਸ ਨੂੰ ਡੈਫੀਨਿਟਲੀ ਜੋੜ ਸਕਦੇ ਹਾਂ ਪਰ ਉਹਦੇ ਵਾਸਤੇ ਕਿਵੇਂ ਉਹ ਆਰਗਨ ਲਿਆਣਾ ਹੈ ਸਾਡੇ ਕੋਲ ਉਹਦੇ ਉੱਤੇ ਮੈਂ ਸਪੈਸ਼ਲ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਈ ਵਾਰੀ ਕਹਾ ਜਾਂਦਾ ਕਿ ਬਰਥ ਵਿੱਚ ਲੈ ਕੇ ਲੈ ਜੋ ਸ਼ਹਿਦਬਾਦ ਜੀ ਡਾਇਰੈਕਟ ਬਰਥ ਦੇ ਕੰਟੈਕਟ ਚ ਆਇਆ ਵੀ ਖਰਾਬ ਹੁੰਦਾ ਤਾਂ ਐਕਚੁਅਲ ਉਹਦੀ ਟੈਕਨੀਕ ਜੋ ਹੈ ਉਹ ਇਹੀ ਹੈ ਕਿ ਸਾਫ਼ ਗਿੱਲੇ ਕੱਪੜੇ ਤੌਲੀਏ ਚ ਤੁਸੀਂ ਬੰਨੋ ਉਸ ਨੂੰ ਇੱਕ ਲਫਾਫੇ 'ਚ ਪਾਓ ਉਹ ਜਿਹੜਾ ਲਫਾਫਾ ਹੈ ਫਿਰ ਉਹ ਇੱਕ ਹੋਰ ਲਫਾਫੇ 'ਚ ਰੱਖਣਾ ਜਿਹਦੇ ਵਿੱਚ ਬਰਫ਼ ਵਾਲਾ ਪਾਣੀ ਹੈ ਤਾਂ ਕਿ ਉਹ ਚਾਰੇ ਪਾਸੇ ਉਹਨੂੰ ਠੰਡਕ ਮਿਲੇ ਨਾ ਕਿ ਇੱਕ ਬਰਫ਼ ਤੇ ਡਾਇਰੈਕਟ ਰੱਖ ਦੋ ਤਾਂ ਇਹ ਚੀਜ਼ ਇੰਪੋਰਟੈਂਟ ਤੇ ਜਲਦੀ ਤੋਂ ਜਲਦੀ ਸਰਜਰੀ ਹੁੰਦੀ ਹੈ ਜਿੰਨਾ ਪ੍ਰੋਸੈਸ ਚੱਲਦਾ ਕਿੰਨੇ ਦਿਨ ਚੱਲਦਾ ਸਰ ਇਹ ਸਰਜਰੀ ਜੋ ਸੀਗੀ ਲਗਭਗ 7 ਤੋਂ 8 ਘੰਟੇ ਚੱਲੀ ਸੀ ਡਿਪੈਂਡ ਕਰਦਾ ਸਰ ਕਿ ਇਸ ਲੈਵਲ ਤੇ ਹੈ ਉਹਦੀ ਕਿੰਨੀ ਕਿ ਜਟਿਲਤਾ ਹੈਗੀ ਹੈ ਕਿਵੇਂ ਕੱਟਿਆ ਗਿਆ ਪਰ ਐਵਰੇਜ ਟਾਈਮ 6 ਆਵਰਸ ਤੋਂ 12 ਆਵਰਸ ਤੱਕ ਚੱਲਦਾ ਸਰ ਆਪਰੇਸ਼ਨ ਦੇ ਟਾਈਮ ਤੇ ਸਰ ਇੰਨਾ ਨਹੀਂ ਹੁੰਦਾ ਕਿਉਂਕਿ ਆਪਾਂ ਉਹ ਤਾਂ ਬਲੱਡ ਜੋੜਦੇ ਹਨ ਆਪਰੇਸ਼ਨ ਤੋਂ ਬਾਅਦ ਕਈ ਵਾਰੀ ਹੋ ਜਾਂਦਾ ਤਾਂ ਇਹਨਾਂ ਨੂੰ 4 ਤੋਂ 5 ਯੂਨਿਟਸ ਆਫ ਬਲੱਡ ਸਾਨੂੰ ਲੱਗੇ ਸੀ ਸਰ ਕਿੰਨੇ ਦਿਨ ਬਾਅਦ ਆ ਗਏ ਸੀ ਤੁਹਾਡੇ ਕੋ ਤੇ ਕੀ ਸਕਸੈਸ ਰੇਟ ਹੈ ਵੀ ਵਿਥਿਨ 4 ਆਵਰਸ ਚ ਆ ਗਏ ਸੀਗੇ ਸਰ ਤਾਂ ਸਕਸੈਸ ਰੇਟ ਸਰ ਜੇ ਤੁਸੀਂ ਪੂਰੇ ਆਰਗਨ ਦਾ ਮੰਨੋ ਫੰਕਸ਼ਨੈਲਿਟੀ ਹੈ ਜੇ ਹੌਲੀ ਹੌਲੀ ਆਉ ਕਿ ਉਹ ਜੇ ਫਿਜ਼ੀਓਥੈਰੇਪੀ ਨਹੀਂ ਸਟਾਰਟ ਕਰ ਰਹੇ 100% ਸਕਸੈਸ ਰੇਟ ਹੈ ਕਈ ਵਾਰੀ ਹੁੰਦਾ ਪਾਰਸ਼ੀਅਲ ਸਕਸੈਸ ਹੁੰਦੀ ਹੈ ਫਿੰਗਰਸ ਕੁਝ ਟਿਪ ਚਲੇ ਜਾਂਦੇ ਹੈ ਜਾਂ ਕੁਝ ਅੰਗੂਠੇ ਦਾ ਚ ਤਾਂ ਇਹਦੇ ਵਿੱਚ 100% ਸਕਸੈਸਫੁਲ ਹੈ ਐਸਵਾਇਰ ਇਸ ਆਰਗਨ ਪੂਰਾ ਪ੍ਰੀਜ਼ਰਵ ਕਰਦੇ ਵਿੱਚ ਤਾਂ ਉਹ ਆਪਰੇਸ਼ਨ ਰਣਗੇ ਕਿਹੜੀ ਵੱਡੀ ਪਰੇਸ਼ਾਨੀ ਆਏਗੀ ਸਰ ਸਭ ਤੋਂ ਵੱਡੀ ਪਰੇਸ਼ਾਨੀ ਸੀਗੀ ਇਹਨਾਂ ਦਾ ਉਹ ਇਨਫੈਕਸ਼ਨ ਦੇ ਚਾਂਸ ਜਦੋਂ ਇਹਨਾਂ ਦੇ ਪੂਰਾ ਜਿਵੇਂ ਤੁਸੀਂ ਪਿਕਚਰ ਵਿੱਚ ਦੇਖ ਸਕਦੇ ਹੋ ਕਿ ਆਟੇ ਨਾਲ ਪੂਰਾ ਉਹ ਲਿਬੜਿਆ ਹੋਇਆ ਆਇਆ ਸੀਗਾ ਤਾਂ ਉਸ ਨੂੰ ਕਲੀਅਰ ਕਰਨਾ ਉਹ ਸਭ ਤੋਂ ਵੱਡਾ ਚੈਲੰਜ ਸੀਗਾ ਕਿਉਂਕਿ ਜੇ ਉਹ ਚੀਜ਼ ਅੰਦਰ ਰਹਿ ਜੇ ਤਾਂ ਬਾਅਦ ਚੋਂ ਇਨਫੈਕਸ਼ਨ ਹੀ ਆ ਤੈਨੂੰ ਖਾ ਜਾਣਾ ਹਾਂਜੀ ਹਾਂਜੀ

ਇਦੇ ਵਿੱਚ ਮਤਲਬ ਮੈਂ ਤਾਂ ਇਹ ਕਹਿਣਾ ਚਾਹਾਂਗਾ ਇਹਦੇ ਵਿੱਚ ਜਿਵੇਂ ਡਾਕਟਰ ਨੇ ਜਾਰੀ ਚੀਜ਼ ਬਹੁਤ ਚੰਗੀ ਤਰ੍ਹਾਂ ਸਮਝਾਈ ਹੈ ਇਹਦੇ ਵਿੱਚ ਟਾਈਮ ਬਹੁਤ ਮੈਟਰ ਕਰਦਾ ਹੈ ਕਿਸ ਤਰੀਕੇ ਨਾਲ ਪੀਚਰਜ਼ ਕਿਵੇਂ ਉਹਨੂੰ ਹੈਂਡਲ ਕੀਤਾ ਉਹ ਬਹੁਤ ਮੈਟਰ ਕਰਦਾ ਹੈ ਫਿਰ ਟੀਮ ਬਹੁਤ ਮੈਟਰ ਕਰਦੀ ਹੈ ਵੀ ਸਾਡੀ ਅਸੀ ਜਿਵੇਂ ਸਾਡੇ ਕੋਲ ਪਹਿਲਾਂ ਮੈਸੇਜ ਆ ਜਾਂਦਾ ਸੀ ਪੂਰੀ ਟੀਮ ਪਹਿਲੇ ਪ੍ਰੀਪੇਅਰ ਕਰ ਲੈਂਦੇ ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ ਕਿਵੇਂ ਟ੍ਰਾਂਸਪੋਰਟ ਕਰਨਾ ਹੈ ਕਿਵੇਂ ਅੰਦਰ ਤਿਆਰੀ ਪਹਿਲੇ ਸ਼ੁਰੂ ਕਰ ਲੈਣੇ ਸਾਡੇ ਐਨੈਸਥੈਟੀਸਟ ਸਾਡੇ ਇੰਟੈਂਸਿਵਿਸਟ ਆ ਕੇ ਡਾਕਟਰ ਕ੍ਰਿਸ਼ਣ ਜੈਨ ਇਹ ਵੀ ਆਪਣੀ ਸਾਰੀ ਮਸ਼ੀਨਾਂ ਸਾਰਾ ਕੁ ਉਦੋਂ ਨਾਲ ਇਹ ਹੈ ਕਿ ਵੀ ਫਿਰ ਡਾਕਟਰ ਸਭ ਆਪਣੀ ਡਿਸੈਕਸ਼ਨ ਕਰ ਲੈਂਦੇ ਨੇ ਫਿਰ ਸਾਡਾ ਆਰਥੋ ਦਾ ਪਾਰਟ ਆ ਜਾਂਦਾ ਵੀ ਅਸੀਂ ਉਹਨੂੰ ਕਿਵੇਂ ਫਿਕਸ ਕਰਨਾ ਹੈ ਜਦੋਂ ਫਿਕਸ ਕਰਨਾ ਹੁੰਦਾ ਸੀ ਜਿਆਦਾ ਉਹਨੂੰ ਝੜਕਾਨੀ ਨਹੀਂ ਕਰਨੀ ਹੁੰਦੀ ਇਹ ਨਹੀਂ ਕਿ ਅਸੀਂ ਪੂਰੀ ਬਹੁਤ ਜ਼ਿਆਦਾ ਟਾਈਮ ਲਗਾ ਰਹੇ ਹਾਂ ਜਲਦੀ ਜਲਦੀ ਟਾਈਮ ਬਚਾਉਣ ਲਈ ਫਿਕਸ ਕਰਨਾ ਹੁੰਦਾ ਮਿਨਿਮਮ ਫਿਕਸੇਸ਼ਨ ਜਿਵੇਂ ਇਹਦੇ ਵਿੱਚ ਅਸੀਂ ਸਿਰਫ ਤਾਰ ਨਾਲ ਫਿਕਸ ਕੀਤਾ ਵਰਨਾ ਜੇ ਸਾਡੇ ਕੋਲ ਟਾਈਮ ਜ਼ਿਆਦਾ ਹੋਵੇ ਪੇਸ਼ੈਂਟ ਘੰਟੇ 'ਚ ਆ ਜੇ ਅਸੀਂ ਪਲੇਟਾ ਵੀ ਪਾ ਸਕਦੇ ਹਾਂ ਉਹਦੇ ਨਾਲ ਇਹ ਹੈ ਕਿ ਬਾਅਦ ਦੁਆਰਾ ਖੋਲਣ ਦੀ ਲੋੜ ਨਹੀਂ ਹੈਗੀ ਤਾਂ ਉਹ ਟੀਮ ਵਰਕ ਹੈ ਮੈਨਲੀ ਐਂਡ ਪਲੈਨਿੰਗ ਹੈ ਡਿਸਕਸ਼ਨ ਹੈ ਆਪ ਕੀ ਹਰ ਬੰਦੇ ਨੂੰ ਤੁਸੀਂ ਗੱਲ ਸੁਣ ਰਿਹਾ ਹੈ ਬਿਲਕੁਲ ਕਿ ਟਾਈਮ ਨੂੰ ਵੈਲਿਊ ਦੇ ਕੇ ਕੰਮ ਕਰ ਰਹੇ ਆ। ਕਿੰਨੇ ਡਾਕਟਰ ਹੁੰਦੇ ਮੈਂ ਜਿਹਦਾ ਇੱਕ ਤਾਂ ਹੱਡੀ ਜੁੜਦੀ ਨੂੰ ਇੱਕ ਉਹਨੇ ਮੈਨਲੀ ਤਾਂ ਤਿੰਨ ਡਾਕਟਰਸ ਦੀ ਹੈ ਇੰਟੈਂਸਿਵਿਸਟ ਹੋ ਗਏ ਜਿਹੜੇ ਸਾਡੇ ਹੈਗੇ ਡਾਕਟਰ ਕਿਸ਼ਨ ਜੈ ਨੇ ਇਹਨਾਂ ਨੇ ਸਾਰਾ ਸੰਭਾਲਣਾ ਹੁੰਦਾ ਮਰੀਜ਼ ਫਿਰ ਮੇਨ ਡਾਕਟਰਸ ਆ ਡਾਕਟਰ ਪਲਾਸਟਿਕ ਜੇ ਪਲਾਸਟਿਕ ਸਰਜਨ ਹੋ ਗਏ ਜਿਹਨਾਂ ਨੂੰ ਮੈਨੇਜ ਕਰਨਾ ਹੈ ਆਰਥੋਪੀਡੀਸ਼ਨ ਹੋ ਗਿਆ ਜਿਹੜਾ ਉਹਨੂੰ ਫਿਕਸ ਕਰਦਾ ਹੈ ਸਟੇਬਿਲਟੀ ਦਿੰਦਾ ਹੈ ਤਾਕੀ ਜੇ ਡਾਕਟਰ ਸਭ ਫਿਕਸ ਵੀ ਕਰ ਦਿੰਦੇ ਨੇ ਜੋ ਹੱਥ ਸਟੇਬਲ ਨਹੀਂ ਹੈਗਾ ਉਹ ਹਿੱਲੀ ਜਾਊਗਾ ਫਿਰ ਬਲੱਡ ਸਪਲਾਈ ਖਰਾਬ ਹੋਏਗੀ ਸਰ ਜਦੋਂ ਹੱਟ ਟੁੱਟਦਾ ਹੈ ਨਾ ਕਦੇ-ਕਦੇ ਹੱਡੀ ਚੱਕਣਾ ਠੀਕ ਹੋ ਜਾਂਦੀ ਮਤਲਬ ਆ ਕਿਉਂ-ਕਿਉਂ ਹੈ ਨਹੀਂ ਫਿਰ ਉਹ ਅੰਟੀ ਜੁੜ ਜਾਂਦੀ ਹੈ ਨਹੀਂ ਜੇ ਉਹ ਜੋੜ ਖਤਮ ਹੋ ਗਿਆ ਫਿਰ ਤੋਂ ਅਸੀਂ ਜੋੜੀ ਪੱਕਾ ਹੀ ਜੋੜ ਦਿੰਨੇ ਆ ਬਾਅਦ ਆਪਾਂ ਤਾਂ ਇੱਕ ਵਾਰ ਸਟੇਬਲਾਈਜ਼ ਕਰਨਾ ਹੁੰਦਾ ਹੈ ਜੇ ਜੋੜ ਬਚਿਆ ਹੋਇਆ ਹੈ ਉਹਨੂੰ ਸ਼ਾਰਟ ਕਰਕੇ ਫਿਕਸ ਕਰ ਲੀਦਾ ਹੈ ਮਤਲਬ ਡਿਪੈਂਡ ਕਰਦਾ ਹੈ ਪ੍ਰੈਜੈਂਟੇਸ਼ਨ ਕਿਹਦੀ ਹੈ ਹਰ ਜੀ ਦਾ ਇਲਾਜ ਆਏਗਾ ਸਟੈਪ ਬਾਈ ਸਟੈਪ ਕਰ ਲੀਦਾ ਹੈ ਸਟੇਜ ਕਰ ਲੀਦਾ ਹੈ ਮੈਨੇਜੇਬ ਡਾਕਟਰ ਕਿਸ਼ਨ ਜੈਨੇਦੀ ਮੈਂ ਯੂਨੀਵਰਸਪੈਲ ਹਸਪੀਟਲ ਵਿੱਚ ਆਈਸੀਯੂ ਐਕਸਪਰਟ ਦਾ ਕੰਮ ਕਰ ਰਿਹਾ ਸਰ ਕੀ ਚੈਲੰਜ ਸੀ ਤੁਹਾਨੂੰ ਜਦੋਂ ਪੇਸ਼ੈਂਟ ਆਇਆ ਸੀ ਕਿ ਚੈਲੰਜ ਹੈ ਜੀ ਸਾਰਾ ਕੁਝ ਅਰੇਂਜ ਕਰਨਾ ਜਿੰਨਾ ਫਾਸਟ ਐਂਡ ਟਾਈਮਲੀ ਬੈਸਟ ਆਪਾਂ ਵਰਕ ਕਰ ਸਕੀਏ ਸਾਰੀ ਚੀਜ਼ਾਂ ਨੂੰ ਪ੍ਰੋਪਰਲੀ ਵੇਰ ਨਾਲ ਚੈਨਲ ਕਰਨਾ ਪੇਪਰ ਪੇਸ਼ੈਂਟ ਦੀ ਕੰਡੀਸ਼ਨ ਦੇਖਣਾ ਕਿ ਕੰਡੀਸ਼ਨ ਇਸ ਟਾਈਮ ਕੀ ਹੈ ਸਾਨੂੰ ਕਿੰਨੀ ਕਿੰਨੀ ਚੀਜ਼ਾਂ ਦੀ ਜ਼ਰੂਰਤ ਹੈ ਕਿਹਨਾ ਬਲੱਡ ਚਾਹੀਦਾ ਹੈ ਪੋਸਟ ਆਫ ਕੇਅਰ ਦੇਣਾ ਬਾਅਦ ਚ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਐਕਸਰਸਾਈਜ਼